ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਇੱਕ ਆਪਾਂ ਤੁਹਾਨੂੰ ਪਲੂਣ ਝੋਟੀ ਸੂਈ ਵੀ ਇਹ ਦਿਖਾਉਣੀ ਹੈ ਤੇ ਇੱਕ ਦਿਖਾਉਣੀ ਹੈ ਗੱਭਣ ਮੈਂਹ, ਚੰਗੀ ਵੱਡੀ ਵਜਨ ਵਜੂਦ ਵਾਲੀ, ਚੰਗੇ ਦੁੱਧ ਵਾਲੀ, ਫੁੱਲ ਵਜਨ ਵਜੂਦ ਦੇ ਵਿੱਚ ਆ, ਦੋ ਨਗ ਵਿਕਰੀ ਵਾਲੇ ਆ। ਰੇਟ ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਭਾਈ ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਗੁਰਦੀਪ ਸਿੰਘ ਆ ਜੀ।
ਜੀ, ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ ਠੀਕਰੀ ਵਾਲੇ ਪਿੰਡ ਤੋਂ ਬਣਾ ਰਹੇ ਹਾਂ?
ਇਹ ਠੀਕਰੀ ਵਾਲੇ ਪਿੰਡ ਤੋਂ ਬਣਾ ਰਹੇ ਹਾਂ।
ਠੀਕ ਹੈ, ਆਪਣੇ ਰਿਸ਼ਤੇਦਾਰਾਂ ਦੇ ਘਰੋਂ ਖਬਰ ਜੀ।
ਇਹ ਰਿਸ਼ਤੇਦਾਰ ਆ ਜੀ ਆਪਣੇ।
ਮੋਬਾਈਲ ਨੰਬਰ ਜਿਹੜਾ ਜੀ?
ਇਕਿਆਸੀ ਚਾਰ ਇਕਾਹਠ ਜੀ, ਨੜਿਨਵੇਂ ਇੱਕ ਸੌ ਅੱਸੀ ਜੀ।
ਇਕਿਆਸੀ ਚਾਰ ਸੌ ਇਕਾਹਠ ਨੜਿਨਵੇਂ ਇੱਕ ਸੌ ਅੱਸੀ।
ਨੜਿਨਵੇਂ ਇੱਕ ਸੌ ਅੱਸੀ ਜੀ। ਹਾਂਜੀ।
ਜਿਹੜੇ ਆਪਾਂ ਪਲੂਣ ਕੱਟੀ ਦੇਖ ਰਹੇ ਹਾਂ, ਸੂਆ ਸੂਈ ਆ ਪਹਿਲਾ ਹਨਾ?
ਪਲੂਣ ਆ ਜੀ, ਪਲੂਣ।
ਸੂਈ ਨੂੰ ਥੋੜਾ ਚਿਰ ਹੋ ਗਿਆ ਲੱਗਦਾ ਹਨਾ?
ਸੂਈ ਨੂੰ ਮਹੀਨਾ ਹੋ ਗਿਆ ਜੀ।
ਠੀਕ ਆ, ਮਹੀਨਾ ਹੋ ਗਿਆ। ਬੱਚਾ ਇਹਦੇ ਪਿੱਛੇ ਆ ਗਿਆ ਕੱਟਾ।
ਦੋ ਹਾਂ ਹਾਂ, ਕੱਟਾ ਆ ਗਿਆ ਜੀ।
ਠੀਕ ਆ, ਆਪ ਵੀ ਥੋੜੀ ਪੈਰਾਂ ਤੋਂ ਗ੍ਰੇਟਡ ਆ ਗਈ, ਬੱਚਾ ਵੀ ਉਹਦੇ ਪਾਤਾ ਇਹਨੇ।
ਹਾਂਜੀ ਹਾਂਜੀ ਹਾਂਜੀ।
ਦੰਦ ਵਗੈਰਾ ਦੇਖੇ ਕਿ ਨਹੀਂ ਦੇਖੇ?
ਨਹੀਂ, ਦੰਦ ਨਹੀਂ ਦੇਖੇ ਜੀ, ਦੋ ਦੰਦ ਹੋਊ ਜਾਂ ਚਾਰ, ਨਿਆਣੀ ਹੋਈ ਹੈ ਜੀ ਇਹ ਬਸ।
ਠੀਕ ਆ, ਬਾਕੀ ਸੁਨੱਖਾ ਪਣ, ਪਲੀ ਪੁਲੀ ਵੀ ਬਹੁਤ ਤਗੜੀ ਆ।
ਬੜੀ ਬਹੁਤ ਆ ਜੀ, ਬੜੀ ਬਹੁਤ ਆ।
ਕਿੰਨਾ ਕੁ ਦੁੱਧ ਆ ਹੁਣ ਚੋਣ ਵਾਲਾ?
ਦੁੱਧ ਦੇ ਥੱਲੇ ਚੋਣ ਵਾਲਾ ਗਿਆਰਾਂ ਲੀਟਰ ਆ ਜੀ।
ਗਿਆਰਾਂ ਲੀਟਰ ਜਮਾ ਐਨ ਠੰਡਾ ਨਿਬੜੂਗਾ।
ਜਮਾ ਜਮਾ ਠੰਡਾ ਕਰ ਦਿੰਦੇ ਜੀ ਗਿਆਰਾਂ ਲੀਟਰ।
ਰੇਟ ਇਹਦਾ ਵੇਚਣ ਜਿਹੜਾ?
ਬਸ ਇਹ ਤਾਂ ਵੇਚਣ ਵਾਲਾ ਇੱਕ ਪੱਚੀ ਆ ਜੀ।
ਮੌਕੇ ਤੇ ਮਾਨਤਾਨ ਹੋ ਜਾਊਗਾ।
ਮਾਨ ਤਾਨ ਕੋਈ ਨਾ, ਕੋਈ ਦੂਰੋਂ ਚੱਲ ਕੇ ਆਊ, ਅਸੀਂ ਤਾਂ ਮਾਨ ਤਾਨ ਕਰ ਦਿਆਂਗੇ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਝੋਟੀ ਦਾ, ਸੋਹਣਾ ਸਾਫ ਸੁਥਰਾ। ਤੇ ਜਿਹੜੇ ਵੀ ਕਹਿੰਦੇ ਅਸੀਂ ਬਰੀਡ ਤਿਆਰ ਕਰਨੀ ਆ, ਇਹਦੇ ਤੋਂ ਤੁਸੀਂ ਨੀਲੀ ਰਾਵੀ ਜਾਂ ਮੋਹਰਾ ਜਿੱਦਾਂ ਮਰਜ਼ੀ ਬਰੀਡ ਤਿਆਰ ਕਰੀ ਚਲੋ, ਥੋੜੀ ਗ੍ਰੇਟਡ ਪੈਂਦੀ ਆ। ਤੇ ਪਰ ਲੇਵਾ ਦੇਖੋ ਯਾਰ ਥੱਲੇ ਤੋਂ ਪੁੱਤਾਂ ਦਾ, ਕਿਆ ਬਾਤਾਂ, ਫੋਰ ਬਾਈ ਫੋਰ ਲੇਵਾ ਹੀ ਆ, ਪੂਰੀ ਲੇਵੇ ਦੀ ਸਾਫ ਸੁਥਰੀ। ਲੈ ਚੱਲ ਬੱਚੇ ਤੇ।
ਡਰਦੀ ਆ ਵੀ ਘਰੋਂ ਕੱਢੀਆਂ ਨਹੀਂ ਇਹਨਾਂ ਨੇ ਕਿਤੇ।
ਠੀਕ ਤੇ ਬਾਕੀ ਯਾਰ ਸੁਨੱਖਾ ਬਣ, ਚੋਣ ਚਾਣ ਦਾ ਵੀਰੇ ਆਉਂਦਾ ਹੁਣ ਨਜ਼ਾਰਾ ਜਮਾ।
ਹਾਂ, ਜਮਾ ਓਕੇ ਜੀ, ਓਕੇ।
ਸੋ ਵੀਰੋ ਲੇਵਾ ਦੇਖੋ ਯਾਰ ਨੇੜ ਤੋਂ।
ਚਾਹੇ ਕੋਈ ਆਨਲਾਈਨ ਹੀ ਮੰਗਾ ਲੇ, ਇਹਦਾ ਆਨਲਾਈਨ ਵੀ ਉਹ ਆ ਗਾਰੰਟੀ ਇਹਦੀ।
ਠੀਕ ਹੈ, ਥਣ ਚਾਰੇ ਨਿਖੜਵੇਂ ਯਾਰ, ਜਿਹੜਾ ਕਹਿੰਦੇ ਪੀੜੀ ਦੇ ਪਾਵੇ ਦੀ ਟਾਈਪ ਥਣ ਹਨਾ, ਉਹ ਆਹ ਝੋਟੀ ਤੇ ਲੱਗਿਆ ਵਾ। ਸੋ ਯਾਰ ਲੇਵਾ ਦੇਖੋ, ਲੇਵੇ ਦੀ ਇੰਨੀ ਸਾਫ ਸੁਥਰੀ ਆ। ਤੇ ਬਾਈ ਜੀ ਫਿਰ ਚੋਣ ਦਾ ਆਉਂਦਾ ਨਜ਼ਾਰਾ ਜਮਾ।
ਹਾਂਜੀ ਹਾਂਜੀ, ਜਮਾ ਨਜ਼ਾਰਾ ਆਉਂਦਾ ਜੀ।
ਇੱਕ ਪੱਚੀ ਚੋਂ ਮਾਨਦਾਨ ਕਰ ਦਾਂਗੇ।
ਮਾਨ ਤਾਨ ਕਰ ਦਿਆਂਗੇ ਜੀ।
ਠੀਕ ਹੈ, ਇੱਕ ਪੱਚੀ ਚੋਂ ਮਾਨਦਾਨ ਹੋ ਜਾਊਗਾ ਜੀ।
ਇਹ ਆਮ ਘਰੇਲੂ ਮੱਝਾਂ ਜੀ ਇਹ ਇਹ ਕੋਈ ਉਹ ਨਹੀਂ ਹੈਗਾ।
ਅੱਗੇ ਆਪਾਂ ਦੂਜੇ ਨੰਬਰ ਤੇ ਜਿਹੜੀ ਮੱਝ ਦੇਖ ਰਹੇ ਹਾਂ ਵੱਡੀ, ਇਹ ਕਿਹੜਾ ਸੂਆ ਸੂੰਦੀ ਹੈ ਜੀ?
ਹਾਂਜੀ। ਇਹ ਮੱਝ ਸੂਈ ਚੌਥਾ ਸੂਆ।
ਚੌਥਾ ਸੂਆ।
ਹਾਂ ਜੀ।
ਤੇ ਕਹਿ ਦਿਨ ਲੈਂਦੇ ਸੂਣ ਦੇ ਅਜੇ?
ਸੂਣ ਦੇ ਦੇਖੋ ਜੀ, ਕੱਢ ਜੂ ਹਜੇ ਹਫਤਾ, ਇਹ ਨਹੀਂ ਪਤਾ ਦਸ ਦਿਨ ਕੱਢ ਜੇ।
ਠੀਕ, ਹਫਤਾ। ਵੱਡੀ,
ਆ ਪੁਰਾਣੀ ਵੀਡੀਓ ਹੈਗੀ ਆਪਣੇ ਕੋਲੇ, ਇਹ ਪਿਛਲੇ ਸਾਲ ਸੂਈ ਸੀ।
ਠੀਕ ਹੈ, ਵੱਡੀ ਪਲੀ ਪੁਲੀ ਵੀ ਬਹੁਤ ਜ਼ਿਆਦਾ।
ਹਾਂ, ਭਲੀ ਬਹੁਤ ਆ ਜੀ। ਇਹਦੀ ਕੱਟੀ ਵੀ ਆ ਖੜੀ ਆ ਪਿਛਲੇ ਸਾਲ ਦੀ ਜੀ।
ਕਿੰਨ ਅੱਛਾ, ਵਧੀਆ ਬੱਚੇ ਪਾਉਂਦੀ ਆ।
ਪੂਰੇ ਵਧੀਆ ਬੱਚੇ ਪਾਉਂਦੀ ਆ ਜੀ।
ਗੱਭਣ ਕਿਹੜੇ ਟੀਕੇ ਤੋਂ ਐਤਕੀ?
ਗੱਭਣ ਕਿਹੜੇ ਤੋਂ ਕਰਾਈ ਸੀ ਆਪਾਂ? ਹੈ ਅਨਮੋਲ ਰਤਨ ਤੋਂ ਗੱਭਣ ਆਈ ਹੁਣ।
ਅੱਛਾ, ਅਨਮੋਲ ਰਤਨ। ਅੱਛਾ, ਸੀਮਨ ਵੀ ਫਿਰ ਚੰਗੇ ਭਰਾਇਆ ਜਮਾ।
ਚੰਗਾ ਚੰਗਾ ਜੀ, ਹੁਣ ਇਹੋ ਜਿਹੀਆਂ ਮੱਝਾਂ ਦਾ ਚੰਗਾ ਹੀ ਆ। ਦੇਖੋ ਨਾ ਤਾਂ ਐਡੀ ਕੋਈ ਮਿਲੇ ਨਾ ਵਾਸਤਾ, ਤਾਂ ਹਾਥੀ ਆ ਜੀ ਇੱਕ।
ਤੇ ਰੇਟ ਇਹਦਾ ਕੀ ਰਹੂਗਾ?
ਵਪਾਰੀ ਜਿਵੇਂ ਕਹਿੰਦੇ ਆ ਵੀ ਮੰਨ ਕੇ ਚੱਲ ਵੀ ਸਾਡੀ ਛੋਟੇ ਹਾਥੀ 'ਚ ਜਾਂਦੀ ਨਹੀਂ, ਇਹ ਛੋਟੇ 'ਚ ਇਹ ਨਹੀਂ ਜਾਂਦੀ ਛੋਟੇ 'ਚ।
ਬਲੈਰੋ ਜਾਊਗੀ। ਪੈਸੇ ਕਿੰਨੇ ਕਹਦੇ?
ਇਹ ਪੈਸੇ ਮੁੱਲ ਤਾਂ ਜਿੰਨਾ ਮਰਜ਼ੀ ਕਰਾ ਦਿਓ ਜੀ, ਇਹ ਤਿੰਨ ਲੱਖ ਦੀ ਦੇ ਦਿਆਂਗੇ।
ਲਿਆਓ ਫਿਰ ਬਾਹਰ ਨੂੰ। ਸੋ ਵੀਰੋ, ਸਿੰਗ ਮੂੰਹ ਮੱਥਾ ਦੇਖੋ, ਪੂਰੀ ਵੱਡੀ ਡਬਲ ਮੈਂ ਦਿਖਾਉਣੇ ਪਿਆ ਤਿੰਨ ਲੱਖ ਰੁਪਏ ਦੀ, ਮੌਕੇ ਤੇ ਮਾਨਦਾਨ ਹੋ ਜੂ। ਤੇ ਦੁੱਧ ਫਿਰ ਤਿੰਨ ਲੱਖ ਵਾਲੇ ਦਾ ਕਿੰਨਾ ਕੁ ਚੋਲਿਆ?
ਦੁੱਧ ਜਿਵੇਂ ਆਪਣੇ ਆਮ ਘਰੇ ਚੋਣੇ ਜੀ, ਵੀਹ ਕਿਲੋ ਦੁੱਧ ਦੇ ਦਿੰਦੀ ਆ।
ਅਸੀਂ ਕਿਤੇ ਮੇਲੇ ਮੂਲੇ 'ਚ ਪਾਈਏ ਕਿ ਨਹੀਂ ਪਏ?
ਨਾ ਨਾ, ਮੇਲੇ ਮੂਲੇ ਇੱਥੇ ਕਿੱਥੇ ਟਾਈਮ ਇਹਨਾਂ ਦਾ ਤਾਂ ਲੱਗਦਾ ਹੀ ਨਹੀਂ ਜੀ।
ਠੀਕ ਹੈ, ਅੱਜ ਦਿਨ ਹਜੇ ਦਸ ਬਾਕੀ ਪਏ ਆ।
ਹਾਂਜੀ ਹਾਂ, ਆਰਾਮ ਨਾਲ ਲੈ ਜੀ, ਦਸ ਹੀ ਨਹੀਂ ਪਤਾ ਵੱਧ ਹੀ ਲੈ ਜੇ ਇੱਕ ਦੋ ਦਿਨ ਇਹਦੇ।
ਠੀਕ ਹੈ, ਤੇ ਇਹ ਤਿੰਨ ਲੱਖ ਜੋ ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂਜੀ, ਮੌਕੇ ਤੇ ਕੋਈ ਨਾ, ਜੇ ਕੋਈ ਬੰਦਾ ਆਊ ਚੱਲ ਕੇ ਜੀ ਦੂਰੋਂ, ਫਿਰ ਉਹ ਜਿਹਾ ਕਰ ਦਿਆਂਗੇ। ਘਰੇ ਚੋਣ ਵਾਲੀ ਮੱਝ ਆ ਬਾਈ ਇਹ,
ਠੀਕ ਹੈ, ਮੌਕੇ ਤੇ। ਠੀਕ ਹੈ, ਪੂਰੀ ਵੱਡੀ ਮੈਂ ਕਹਿੰਦਾ ਵਾ ਬੱਚੇ ਵੀ ਚੰਗੇ ਤਿਆਰ ਕਰਦੀ ਹੈ ਹਨਾ।
ਚੰਗੇ ਬੱਚੇ ਜੀ, ਇਹੋ ਜੀ ਮੱਝ ਨਾਲ ਚੰਗੇ ਬੱਚੇ ਪਾਊ ਅੱਜ ਹੋਰ ਤਾਂ।
ਠੀਕ ਹੈ,
ਹੁਣ ਮੇਰਾ ਕੱਦ ਦੇਖ ਲਓ ਛੇ ਫੁੱਟ ਆ, ਛੇ ਫੁੱਟ ਤੋਂ ਵੀ ਕਿੱਥੇ ਜਾਂਦੀ ਆ।
ਠੀਕ ਹੈ। ਜੋ ਸੋ ਪੂਰੇ ਵਜਨ ਵਜੂਦ ਦੇ ਵਿੱਚ ਫੁੱਲ ਪਲੀ ਵੀ ਵੱਡੀ ਮੈਂ ਦਿਖਾਦੀ ਆਪਾਂ, ਪਿੰਡ ਬਜੀਤ ਆਪਣਾ ਠੀਕਰੀਵਾਲ, ਜ਼ਿਲ੍ਹਾ ਬਰਨਾਲਾ।
ਮਗਰੋਂ ਦੇਖੋ ਤੁਸੀਂ ਕਿੱਥੇ ਪਿਆ ਜਗ੍ਹਾ। ਠੀਕਰੀ ਵਾਲਾ ਜੀ ਜ਼ਿਲ੍ਹਾ ਵਾ।
ਅੱਛਾ, ਦੋ ਨਾਗੀ ਵਿਕਰੀ ਵਾਲੇ ਆਪਣੇ ਹਨਾ,
ਦੋ ਨਗ ਵਿਕਰੀ ਵਾਲੇ ਜੀ, ਜੇ ਕੋਈ ਹੋਰ ਬੰਦਾ ਇਹਨਾਂ ਚੋਂ ਦੋ ਹੀ ਵੇਚਣੀਆਂ ਨੇ। ਤੇ ਆ ਵੀ ਜੇ ਕਿਸੇ ਨੂੰ ਹੋਈ ਜਾਣ, ਇਹ ਵੀ ਘਰ ਦੀ ਮੱਝ ਹੈ।
ਜਿਹੜੀ ਮਰਜ਼ੀ ਪੈ ਗਈ। ਕਿੰਨੇ ਟਾਈਮ ਦੀ ਕੱਚੀ ਆ?
ਇਹ ਦੋ ਮਹੀਨੇ ਰਹਿੰਦੇ ਜੀ।
ਅੱਛਾ, ਦੋ
ਹਾਂ, ਅੱਠਵਾਂ ਲੱਗ ਗਿਆ ਜਾਂਦੀ, ਤਿੰਨ ਰਹਿੰਦੇ, ਤਿੰਨ ਪੂਰੇ ਪਏ ਨੇ।
ਮਤਲਬ ਤਿੰਨ ਪੂਰੇ ਪਏ ਆ ਜੀ। ਨੰਬਰ ਬੋਲ ਦਿਓ ਆਪਣਾ ਜੀ।
ਇਕਿਆਸੀ ਚਾਰ ਇਕਾਹਠ ਜੀ, ਨੜਿਨਵੇਂ ਇੱਕ ਸੌ ਅੱਸੀ।
ਕਿਆ? ਠੀਕ ਹੈ ਸਰ, ਝੋਟੀ ਦਰਸ਼ਨ ਇੱਕ ਵਾਰੀ ਫੇਰ ਕਰਾ ਦੇ, ਜਿਹੜੇ ਕਹਿੰਦੇ ਝੋਟੀ ਲੱਭਦੇ ਫਿਰਦੇ ਆ।
ਹਾਂ, ਝੋਟੀ ਦੇਖੋ ਜੀ।
ਝੋਟੀ ਯਾਰ ਇੱਕ ਨੰਬਰ ਫਸਟ ਕਲਾਸ ਝੋਟੀ ਆ। ਇਹੋ ਜਿਹੀ ਝੋਟੀ ਤੇ ਤੁਸੀਂ ਪੇਮੈਂਟ ਲਾਤੀ, ਇਹ ਲੱਖ ਇੱਕ ਪੰਜ ਚਾਰ ਇੱਧਰ ਉੱਧਰ ਤੋਕੜਾ ਪੈ ਗਿਆ, ਤਿੰਨ ਮਹੀਨਿਆਂ ਦੇ ਗੱਭਣਾ ਹੁੰਦੀਆਂ। ਤੇ ਬਾਕੀ ਮੂਹਰਲੇ ਸੂਏ ਨੂੰ ਝੋਟੀ ਆਪਾਂ ਨੂੰ ਪਤਾ ਕਿ ਪੰਜਾਹ ਹਜ਼ਾਰ ਦਾ ਜੰਪ ਮਾਰਦੀ ਆ। ਬਹੁਤ ਸੁਨੱਖੀ ਝੋਟੀ ਦਿਖਾ ਦੀ। ਸੋ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।